ਆ ਗੱਲ ਬੀ ਗਏ। ਮੈਂ ਤੋਰ ਤੇ। ਚਲੋ। ਚਲੋ। ਵੈਗਨਲੀ ਕੀ ਖਾਂਸਾ ਵੈਗਨਲੀ ਕੀ ਫਤਈ ਪੋਜੀਟਰ ਪਹਿਨਾ ਸੀ ਜਿਹੜਾ ਅਗੇ ਖਾਂਵਾਲੀ ਪਿੰਡ ਕੋਈ ਸਮਾਨ ਦੇਣ ਗਏ ਸੀ ਤੇ ਵਾਪਸੀ ਜਿਹੜਾ ਚਾਂਦ ਵਾਲੀ ਪਿੰਡ ਤੋਂ ਇੱਕ ਘਰ ਸੀਗਾ ਜਿੰਨਾ ਇਹ ਮਾਤਾ ਦੀ ਹੈਗੇ ਆ ਸਾਡੇ ਨਾਲ ਇਹਨਾਂ ਦੇ ਬੱਚੇ ਜਮਾਂਦਰੂ ਹੀ ਜਿਹੜਾ ਹੈਗਾ بیمار ਸੀਗੇ ਜਿਨ੍ਹਾਂ ਚੋਂ ਦੋ ਬੱਚੇ ਇਹਨਾਂ ਦੇ ਡੈਥ ਹੋ ਚੁੱਕੀ ਹੈ ਉਸ ਦਿਨ ਅਸੀਂ ਆਏ ਸੀ ਕੁਝ ਰਾਸ਼ਨ ਲੈ ਕੇ ਤੇ ਇਹ ਵੀਰ ਜਿਹੜਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਇਹ ਚੱਲ ਨਹੀਂ ਸਕਦਾ ਕਿ ਮਾਤਾ ਨੇ ਇੱਕ ਬੇਨਤੀ ਕੀਤੀ ਸੀ ਵੀ ਕੋਈ 휠ਚਰ ਮਿਲ ਜੇ ਇਹਨਾਂ ਨੂੰ 휠ਚਰ ਤੇ ਬਿਠਾ ਕੇ ਕਿਤੇ ਵੀ ਜਿਹੜਾ ਬਾਹਰ ਵਾਸ਼ਰੂਮ ਵਗੈਰਾ ਕਰਾਉਣਾ ਜਾਂ ਕਿਤੇ ਬਾਹਰ ਹੰਦ ਕਰਵਾ ਸਕਦੇ ਨਹੀਂ ਕਿਉਂਕਿ ਸਰੀਰ ਪਾਰਾ ਹੋਣ ਕਰਕੇ ਮਾਤਾ ਕੋਲੋਂ ਜਿਹੜਾ ਨਹੀਂ ਕਿੱਥਿਆ ਜਾਂਦਾ ਤੇ ਅਸੀਂ ਕੁਝ ਦਿਨ ਪਹਿਲਾਂ ਜਿਹੜੀ ਇੱਕ ਵੀਡੀਓ ਫੋਟੋ ਪਾਇਆ ਸੀਗਾ ਫੇਸਬੁੱਕ ਤੇ ਤੇ 휠ਚਰ ਦੀ ਮਦਦ ਮੰਗੀ ਸੀਗੀ ਤੇ ਬੜੀ ਖੁਸ਼ੀ ਹੋਈ ਸਾਨੂੰ ਤਿੰਨ ਚਾਰ ਜਿਹੜੇ ਦਾਨੀ ਸੱਜਣਾ ਨੇ ਕੰਟੈਕਟ ਕਰਿਆ ਉਹ ਕਹਤੇ ਸੀਗੇ ਕਿ ਮੈਂ ਕਾਸ਼ੇ ਪੀ ਦੇਣਾ ਕੋਈ ਕਹਿੰਦਾ ਮੈਂ ਵੀਚਰ ਦੇ ਦੇਣਾ ਤੇ ਅਸੀਂ ਇਹੀ ਬੰਦੀ ਗਰੀਬ ਚਲੋ ਇੱਕ ਦਾ ਜਿਹੜਾ ਹੈਗਾ ਵੀ ਆਪਾਂ ਇੱਕ ਤੇ ਜ਼ਿੰਮੇਵਾਰੀ ਿਲਾ ਦਿੱਤੀ ਸੀ ਤੇ ਬਾਕੀ ਜਿਹੜੇ ਸੱਜਣ ਹੈਗੇ ਉਹਨਾਂ ਨੂੰ ਇਹ ਜੀ ਕਿਹਾ ਕਿ ਤੁਹਾਡਾ ਫਿਰ ਕਿਤੇ ਹੋਰ ਸੇਵਾ ਲਗਾ ਦੇਾਂਗੇ ਇਹ ਜਿਹੜੀ ਵੀਚਰ ਤੁਸੀਂ ਦੇਖ ਰਹੇ ਹੋ ਇਹ ਅੱਜ ਅਸੀਂ ਕੇਸ ਮਾਤਾ ਜੀ ਨੂੰ ਇਸ ਵੀਰ ਨੂੰ ਜਿਹੜੀ ਦੇ ਰਹੇ ਆ ਇਹ ਵੀਰ ਦੀ ਸੇਵਾ ਬਲਰਾਜ ਸਿੰਘ ਦਾਣ ਸਿੰਘ ਵਾਲਾ ਜਿਹੜਾ ਪਿੰਡ ਤੋਂ ਹੈਗੇ ਤੇ ਬਠਿੰਡਾ ਏਰੀਆ ਤੋਂ ਉਹਨਾਂ ਨੇ ਇਹ ਵੀਜ਼ਰ ਦਿੱਤੀ ਹੈ ਉਹਨਾਂ ਨੇ ਇੱਥੇ ਸਾਡੇ ਤੱਕ ਪਹੁੰਚਾਈ ਅਸੀਂ ਜਿਹੜਾ ਇਹਨਾਂ ਨੂੰ ਸਬੂਧ ਕਰ ਰਹੇ ਹਾਂ ਇਹ ਬਹੁਤ ਬਹੁਤ ਧੰਨਵਾਦ ਵੀਰ ਦਾ ਤੇ ਜਿਹੜੇ ਬਾਕੀ ਵੀਰਾਂ ਨੇ ਵੀ ਜਿਹੜੀ ਸਾਡੇ ਤੱਕ ਅਪਰੋਚ ਕੀਤੀ ਵੀ ਜਿਹੜਾ ਤੁਸੀਂ ਉਹਨਾਂ ਨੂੰ ਰਹਿਣ ਦਾ ਸੁੱਖ ਇਹਦੇ ਬਰਾਜ ਨੂੰ ਰਹਿਂਦੇ ਹਾਂ ਅਸੀਂ ਦੇ ਲਈ ਇਹ ਵੀਜ਼ਰ ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਵੀ ਆਪਾਂ ਜਿਹੜਾ ਹੋਰ ਵੀ ਕੋਈ ਘਾੜਿਆ ਇਸ ਤਰ੍ਹਾਂ ਦਾ ਲੋਡ ਆਊਟ ਹੋਇਆ ਤਾਂ ਤੁਹਾਨੂੰ ਦੱਸਾਂਗੇ ਵੀਰੋ ਹੈ ਕੋਈ ਨਹੀਂ ਜੇਕਰ ਆਪਾਂ ਥੋੜਾ ਜਿਆਦਾ ਮਸਰ ਕਰੀਏ ਜੇ ਆਪਾਂ ਇਹਨਾਂ ਤੱਕ ਪਹੁੰਚ ਕੀਤੀ ਹੈ ਤਾਂ ਅੱਜ ਤੱਕ ਸੋਸ਼ਲ ਮੀਡੀਆ ਤੇ ਜਿਹੜਾ ਜਮਾਨਾ ਹੈ ਤੇ ਜਿਹੜਾ ਪਹੁੰਚ ਗਈ ਸੀ ਅਸੀਂ ਇੱਕ ਵੀਚਰ ਬੰਦੀ ਸਾਡੇ ਕੋਲ ਚਾਰ ਵੀਚਰ ਦਾ ਜਿਹੜਾ ਹੈਗਾ ਪ੍ਰਬੰਧ ਹੋ ਗਿਆ ਪਰ ਆਪਾਂ ਨੂੰ ਅੱਜ ਲੋੜ ਇੱਕ ਦੀ ਸੀਗੀ ਤੇ ਆਪਾਂ ਇੱਕ ਟਿਕਾਣਾ ਚੜ੍ਹਦੇ ਆ ਤੇ ਉਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਜਿਹੜਾ ਆ ਕੇ ਇਹ ਕਹਿਆ ਸੀਗਾ ਵੀ ਅਸੀਂ ਵੀ ਸੇਵਾ ਨਿਭਾਉਣੀ ਹੈ ਤੇ ਕੋਈ ਨਹੀਂ ਜੇ ਲੋੜ ਪਈ ਤੇ ਤਾਂ ਤੁਹਾਨੂੰ ਜਿਹੜਾ ਹੈਗਾ ਵੀ ਅਸੀਂ ਫਿਰ ਦੁਬਾਰਾ ਇਹ ਦੱਸਾਂਗੇ ਤੇ ਬਹੁਤ ਬਹੁਤ ਧੰਨਵਾਦ ਜਿਹੜਾ ਉਹਨਾਂ ਦਾ ਸੇਵਾ ਜਿਹੜੀ ਉਹਨਾਂ ਨੇ ਪਿੰਡ ਕੀਤੀ ਏ ਮੈਂ ਗੁਰਮੀਤ ਘਾਸਾ ਅਰੇ ਕਰਦਾ ਹਾਂ ਇਹ ਆਪਾਂ ਲੋਕ ਪ੍ਰੋਜੈਕਟ ਜੰਮਾ ਲੈ ਕਰਦੇ ਜੀ ਕੋਰੋਗ੍ਰਾਫੀ ਦਾ ਨਾਮ ਤਾਂ ਇਹ ਜਿੱਦ ਬਰਾਦ ਜੀ ਪਰ ਚਾਹ ਵਾਰਨ ਹੈ ਜਿਆਰੇ ਕੱਲ ਮੈਂ ਆਪਣੀ ਯਾਤਰਾ ਲਈ